ਮਨੁੱਖੀ ਮਨ ਜਿਹੜਾ ਹੈ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਪਦਾਰਥਵਾਦ ਦਾ ਯੁੱਗ ਹੈ। ਪਦਾਰਥਵਾਦ ਦੇ ਯੁੱਗ ਦੇ ਵਿੱਚ ਲਾਲਸਾ ਜਿਹੜੀ ਹੈ ਉਹ ਭਾਰੂ ਹੋ ਗਈ ਹੈ, ਪ੍ਰਬਲ ਹੋ ਗਈ ਹੈ ਤੇ ਕੁਝ ਸ਼ਾਤਰ ਲੋਕ ਜਿਹੜੇ ਹੁੰਦੇ ਆ ਉਹ ਇਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਜਿਹੜਾ ਉਹ ਧਰਮ ਪਰਿਵਰਤਨ ਜਿਹੜੇ ਉਹ ਲਹਿਰ ਚਲਾਉਣ ਦਾ ਯਤਨ ਕਰਦੇ ਆ। ਧਰਮ ਪਰਿਵਰਤਨ ਹੁੰਦਾ ਹੈ, ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮੰਦਭਾਗੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ।
ਸਰ, ਜਿਹੜਾ ਪਹਿਲਗਾਮ ਤੇ ਅੱਤਵਾਦੀ ਹਮਲਾ ਹੈ, ਕਿਵੇਂ ਦੇਖਦੇ ਸਰ?
ਬੜਾ ਮੰਦਭਾਗਾ ਹਮਲਾ ਹੈ ਜੀ। ਜਿਹਨੇ ਵੀ ਕੀਤਾ ਹੈ, ਉਹਨੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਕਸ਼ਮੀਰ ਤੇ ਕਸ਼ਮੀਰੀ ਲੋਕਾਂ ਦਾ ਹੀ ਕੀਤਾ ਇਹ ਹਮਲਾ ਕਰਕੇ। ਇਸ ਤਰ੍ਹਾਂ ਦੇ ਹਮਲੇ ਜਿਹੜੇ ਹੈ ਉਹ ਨਹੀਂ ਹੋਣੇ ਚਾਹੀਦੇ ਔਰ ਭਾਰਤ ਸਰਕਾਰ ਨੂੰ ਵੀ ਜਿਹੜਾ ਹੈ ਉਹ ਸੁਹਿਰਦਤਾ ਦੇ ਨਾਲ ਜਿਹੜਾ ਨਫ਼ਰਤ ਦਾ ਮਾਹੌਲ ਬਣ ਰਿਹਾ ਹੈ ਉਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ। ਭਾਈਚਾਰਕ ਸਾਂਝ ਜਿਹੜੀ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਦੋ ਧਰਮਾਂ ਦੇ ਵਿਚਕਾਰ ਨਫ਼ਰਤ ਫੈਲਾਉਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਬੀਤੇ ਦਿਨੀ ਗਿਆਨੀ ਰਘਬੀਰ ਜੀ ਨੂੰ ਜਿਹੜਾ ਕਿ ਏਅਰਪੋਰਟ ਤੇ ਬਿਠਾਇਆ ਗਿਆ, ਕਿੰਨਾ ਚਿਰ ਉਹਨਾਂ ਨਾਲ ਉੱਥੇ ਭੁੱਖੇ
ਇਹ ਵੀ ਮੰਦਭਾਗਾ ਵਰਤਾਰਾ ਹੈਗਾ। ਏਅਰ ਇੰਡੀਆ ਵੱਲੋਂ ਜਿਹੜਾ ਹੈਗਾ ਮਾਨਯੋਗ ਸਿੰਘ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਉਹਨਾਂ ਨਾਲ ਬੇਰੁਖਾ ਜਿਹੜਾ ਵਿਵਹਾਰ ਕੀਤਾ ਹੈ। ਇਹ ਮੰਦਭਾਗਾ ਵਰਤਾਰਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਏਅਰਲਾਈਨਸ ਦੇ ਨਾਲ ਗੱਲ ਕਰਨੀ ਚਾਹੀਦੀ ਹੈ।
27 ਤਰੀਕ ਨੂੰ ਦਮਦਮੀ ਟਕਸਾਲ ਵੱਲੋਂ ਅਕਾਲ ਤਖਤ ਦੇ ਜਥੇਦਾਰ ਦਾ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਸਰ?
ਦੇਖੋ, ਦਮਦਮੀ ਟਕਸਾਲ ਸਿੱਖਾਂ ਦੀ ਜਿਹੜੀ ਹੈ ਇੱਕ ਪੁਰਾਤਨ ਜਥੇਬੰਦੀ ਹੈ। ਜੇ ਉਹ ਕੋਈ ਕਰ ਰਹੀ ਹੈ ਤੇ ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਮਦਮੀ ਟਕਸਾਲ ਦੇ ਨਾਲ ਮਿਲ ਕੇ ਰਾਬਤਾ ਕਾਇਮ ਕਰਕੇ ਗੱਲਬਾਤ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਕਰਨੇ ਚਾਹੀਦੇ ਨੇ।
ਸਿੰਘ ਸਾਹਿਬ, ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਇੱਕ ਪਾਸੇ ਇੱਕ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਦਲ, ਉਹ ਕਹਿੰਦੇ ਸਾਡੀ ਪਰਚੀਆਂ ਇੰਨੀਆਂ, ਦੂਜੇ ਬੰਨੇ ਦੂਸਰਾ ਅਕਾਲੀ ਦਲ ਕਹਿੰਦਾ ਸਾਡੀ ਪਰਚੀਆਂ ਇੰਨੀਆਂ। ਇਹਦਾ ਕੀ ਹੱਲ ਹੈ?
ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਬਿਲਕੁਲ ਜੈਨੂਅਨ ਭਰਤੀ ਕਰ ਰਹੀ ਹੈ, ਕੋਈ ਬੋਗਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ 1.5-2 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸੁਰਜੀਤੀ ਜਿਹੜੀ ਉਹ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜੀ ਹੈ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਜਹਿਦ ਚੱਲ ਰਹੀ ਹੈ, ਉਹਦੀ ਮੁਹਿੰਮ ਚੱਲ ਰਹੀ ਹੈ। ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ, ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ। ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਪੁਨਰ ਸੁਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ।
ਪਰ ਸੁਖਬੀਰ ਬਾਦਲ ਨੂੰ ਤੇ ਐਸਜੀਪੀਸੀ ਦੀ ਪਾਰਲੀਮੈਂਟ 'ਚ ਪ੍ਰਧਾਨ ਥਾਪਿਆ ਗਿਆ।
ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਭਗੌੜੇ ਦਲ ਹੈ, ਭਗੌੜੇ ਦਲ ਦੀਆਂ ਬੋਕਸ ਭਰਤੀਆਂ ਨੇ, ਬੋਕਸ ਭਰਤੀ ਹੈ, ਬੋਕਸ ਸਾਰਾ ਕੁਝ ਹੈਗਾ, ਕੋਈ ਜੈਨੂਅਨ ਹੈ ਹੀ ਨਹੀਂ। ਇੱਧਰ ਬਿਲਕੁਲ ਜੈਨੂਅਨ ਹੋ ਰਿਹਾ, ਹਰ ਪਰਚੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖਿਆ ਜਾ ਰਿਹਾ। ਤੇ ਇਸ ਕਰਕੇ ਜਿਹੜਾ ਹੈਗਾ ਕਿ ਅਕਾਲੀ ਦਲ ਦੀ ਪੁਨਰ ਸੁਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ।
ਨਹੀਂ, ਪਰ ਜਿਹੜੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ, ਸਿੱਖਾਂ ਦੀ ਪਾਰਲੀਮੈਂਟ ਹੈ, ਮੇਰਾ ਸਵਾਲ ਹੈ।
ਮੈਨੂੰ ਲੱਗਦਾ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ ਘੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ, ਉਹ ਵੀ ਕੁਰਲਾਈਆਂ ਹੋਣੀਆਂ ਕਿ ਆਹ ਅਕਾਲੀ ਆ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ। ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ, ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਸੀ।
ਪਰ ਉੱਥੇ ਤੇ ਜੈਕਾਰੇ ਛੱਡੇ ਗਏ, ਸਭ ਕੁਝ ਬੜਾ ਨਿੱਜੀ
ਮੰਦਭਾਗੀ ਗੱਲ ਹੈ ਨਾ ਜੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜਿਹੜੀਆਂ ਕੁਰਲਾਈਆਂ ਹੋਣੀਆਂ ਜੀ।
ਤੇ ਸਿੰਘ ਸਾਹਿਬ, ਹੁਣ ਆਉਣ ਦੇ ਸਮੇਂ 'ਚ ਫਿਰ ਕਿਹਨੂੰ ਸੰਗਤ ਕਿਹਨੂੰ ਅਕਾਲੀ ਦਲ ਨੂੰ ਮੰਨੇ? ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ, ਪਰ ਉਧਰ ਵੀ ਉਹ ਵੀ।
ਬਸ ਜਿਹਨੂੰ ਸੰਗਤ ਮੰਨੇਗੀ ਉਹੀ ਸ਼੍ਰੋਮਣੀ ਅਕਾਲੀ ਦਲ।
ਅੱਛਾ, ਕੱਲ੍ਹ ਨੂੰ ਸੁਖਬੀਰ ਨੂੰ ਮੰਨ ਲੈ ਤੇ ਫਿਰ ਮੰਨ ਲੈਣ।
ਹਾਂ, ਮੰਨ ਲੇਗੀ, ਕੋਈ ਨਹੀਂ। ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ, 2022 ਦੇ ਵਿੱਚ ਮੰਨ ਚੁੱਕੀ ਹੁੰਦੀ, 2027 ਦੇ ਵਿੱਚ ਮੰਨ ਚੁੱਕੀ ਹੁੰਦੀ, 2024 ਦੇ ਵਿੱਚ ਮੰਨ ਚੁੱਕੀ ਹੁੰਦੀ, ਮੰਨਿਆ ਤਾਂ ਹੈ ਨਹੀਂ।
ਅੱਛਾ ਸਿੰਘ ਸਾਹਿਬ, ਜੂਨ ਦੇ ਵਿੱਚ ਕਿਹਾ ਜਾ ਰਿਹਾ ਇਲੈਕਸ਼ਨ ਆ ਰਿਹਾ ਐਸਜੀਪੀਸੀ ਦਾ,
ਆਉਣਾ ਚਾਹੀਦਾ ਜੀ, ਹੋਣੀ ਚਾਹੀਦੀ ਹੈ। ਜਿੰਨੀ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ।
ਕਿਹੜੀ ਧਿਰਾਂ ਇਸ ਵੇਲੇ ਬਹੁਤ ਧਿਰਾਂ ਨੇ ਤੇ ਤੁਸੀਂ
ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ, ਸਾਰੀਆਂ ਧਿਰਾਂ ਜਿਹੜੀਆਂ ਉਹ ਇਲੈਕਸ਼ਨ ਲੜਨਗੀਆਂ, ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ, ਪੰਥਕ ਧਿਰਾਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਿਆਦਾ ਪਰੰਪਰਾਵਾਂ ਦਾ ਘਾਣ ਕੀਤਾ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਜੀ।
ਸਿੰਘ ਸਾਹਿਬ, ਤੁਸੀਂ ਲੜੋਗੇ ਇਲੈਕਸ਼ਨ?
ਨਹੀਂ, ਫਿਲਹਾਲ ਤਾਂ ਕੋਈ ਇਰਾਦਾ ਨਹੀਂ ਹੈ, ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ।
ਪੰਥਕ ਧਿਰ ਕਿਸੇ ਨੂੰ ਸਪੋਰਟ ਕਰਦੇ ਹੋ?
ਜਿਹੜਾ ਵੀ ਪੰਥਕ ਮਰਿਆਦਾ, ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ, ਅਸੀਂ ਉਹਦੀ ਸਪੋਰਟ ਕਰਾਂਗੇ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੋ ਰਿਹਾ। ਮਹਾਰਾਸ਼ਟਰ ਦੇ ਐਕਟ ਨੂੰ ਬਦਲਿਆ ਜਾ ਰਿਹਾ। ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ 4 ਮੈਂਬਰ ਸੀ, ਕੱਟ ਕੇ ਇੱਕ ਕਰ ਦਿੱਤਾ ਗਿਆ। ਠੀਕ ਹੈ,
ਇਹਦੇ ਵਿੱਚ ਵੀ ਸਾਡੀਆਂ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਸਭ ਤੋਂ ਵੱਡੀ ਜ਼ਿੰਮੇਵਾਰ ਹੈ। ਇਹਨਾਂ ਨੇ ਆਪਣਾ ਫਰਜ਼ ਹੀ ਨਹੀਂ ਨਿਭਾਇਆ, ਆਪਣੀਆਂ ਜਿਹੜੀਆਂ ਹੈਗੀਆਂ ਅਹੁਦਿਆਂ ਨੂੰ ਬਚਾਉਣ ਦੇ ਉੱਤੇ ਲੱਗੇ ਰਹੇ, ਆਪਣੇ ਪਰਿਵਾਰ, ਆਪਣੇ ਘਰ ਨੂੰ ਨੰਬਰ 1 ਬਣਾਉਣ ਦੇ ਵਿੱਚ ਲੱਗੇ ਰਹੇ ਤੇ ਜਿਹਦਾ ਨਤੀਜਾ ਨਿਕਲਿਆ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਸਾਡੇ ਹੱਥੋਂ ਨਿਕਲੀਆਂ ਨੇ। ਤਾਂ ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੰਥਕ ਪ੍ਰਬੰਧ ਹੋਵੇ, ਪੰਥਕ ਇੰਤਜ਼ਾਮ ਹੋਵੇ ਤੇ ਪੰਥਕ ਮਰਿਆਦਾ ਕਾਇਮ ਹੋਵੇ।
ਪਰ ਉਹਦੇ ਵਾਸਤੇ ਕੋਈ ਰੂਪਰੇਖਾ ਵੀ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਜਿਹੜੇ ਸੁਹਿਰਦ ਸਾਡੇ ਵਿਦਵਾਨ ਹੈ ਉਹਨਾਂ ਨੂੰ ਇਹ ਰੂਪਰੇਖਾ ਜਿਹੜੀ ਹੈ ਉਹ ਲਿਖਣੀ ਚਾਹੀਦੀ ਹੈ ਜੀ।
ਪਰਮਜੀਤ ਸਿੰਘ ਸਰਨਾ ਆਏ ਸੀ, ਉਹ ਕਹਿੰਦੇ ਭਾਜਪਾ ਦਾ ਪਾਰਟ ਤੇ ਗਿਆਨੀ ਹਰਪ੍ਰੀਤ ਸਿੰਘ ਕਰਦੇ।
ਉਹ ਕਾਂਗਰਸ ਦੇ ਆ ਜੀ, ਉਹ ਕਾਂਗਰਸ ਦਾ ਪਾਠ ਪੜ੍ਹ ਕੇ ਆਉਂਦੇ ਆ ਜੀ। ਬਾਕੀ ਉਹ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ, ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਣੀਆਂ, ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ, ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਆ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ।
ਕਿਹਨਾਂ ਨੇ?
ਕਿਤੇ ਲੋਕਾਂ ਨੂੰ ਕਹਿ ਰਹੇ ਆ, ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ, ਆਪਣਾ ਬੀਜੇਪੀ ਨਾਲ ਸਮਝੌਤਾ ਹੋ ਜਾਣਾ ਹੈ, ਆਹ ਹੋ ਜਾਣਾ।
ਕੌਣ ਜੀ? ਕਿਹੜੀ ਨਾਮ ਲੈ ਕੇ ਕੌਣ ਜੀ?
ਅੱਜ ਇਹਨਾਂ ਨੂੰ ਫੋਨ ਆ ਜੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨਾਲ ਸਮਝੌਤਾ ਕਰਨ ਵਾਸਤੇ, ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਨੇ।
ਪਰ ਪਰਮਜੀਤ ਸਿੰਘ ਸਰਨਾ ਤੁਹਾਡਾ ਨਾਂ ਲੈ ਕੇ ਕਹਿ ਰਹੇ ਨੇ ਕਿ ਆਪ
ਚੰਗੀ ਗੱਲ ਹੈ, ਨਾਂ ਲੈਂਦੇ ਆ, ਕੋਈ ਗੱਲ ਹੋਊਗੀ ਜਿਹੜਾ ਨਾਂ ਲੈਂਦੇ ਆ ਜੀ।
ਨਹੀਂ, ਪਰ ਉਹ ਕਹਿੰਦੇ ਕਿ ਸੰਪਰਕ ਚ ਨੇ ਬੀਜੇਪੀ ਦੇ, ਕਹਿੰਦੇ ਇਹਨਾਂ ਨਾਲ ਤੁਹਾਡੀ।
ਉਹ ਕਾਂਗਰਸ ਦੇ ਸੰਪਰਕ 'ਚ ਹੈ ਜੀ। ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਹੈ ਕਾਲਕਾ ਜੀ, ਉਹਨਾਂ ਦੀ ਮੈਂ ਪੀਸੀ ਸੁਣੀ ਆ, ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਆ। ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰੇਆਮ ਇਲਜ਼ਾਮ ਲਾਏ ਆ ਵੀ ਇਹ ਉਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਆ ਉਹਨੂੰ ਇਹ ਸਰੋਪੇ ਦਿੰਦੇ ਰਹੇ ਨੇ ਜੀ, ਸੱਜਣ ਕੁਮਾਰ ਨੂੰ ਸਰੋਪੇ ਦਿੰਦੇ ਰਹੇ ਨੇ।
ਸੱਜਣ ਕੁਮਾਰ।
ਤਾਂ ਇਹ ਮੈਂ ਤਾਂ ਨਹੀਂ ਕਹਿ ਰਿਹਾ, ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਹੀ ਜਿਹੜੇ ਨੇ, ਆਪੋਜੀਸ਼ਨ ਦੇ ਆਗੂ, ਉਹਨਾਂ ਨੇ ਸਰਨਾ ਸਾਹਿਬ ਤੇ ਇਲਜ਼ਾਮ ਲਾਏ।
ਕਹਿੰਦੇ ਮੈਂ ਕੌਮ ਦਾ ਦਰਦੀ ਹਾਂ।
ਕਮਾਲ ਹੋ ਗਈ ਹੈ, ਕੌਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਹੈ? ਤੇ ਜਿਹੜੀ ਕੌਮ ਦਾ ਉਹ ਦਰਦੀ ਹੈ, ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪੀ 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 ਕੋਸਦਾ ਹੁੰਦਾ ਸੀ।
ਸਰ, ਮਈ ਦੇ ਵਿੱਚ ਸਿੰਘ ਸਾਹਿਬ ਇਕੱਠ ਕੀਤਾ ਜਾ ਰਿਹਾ ਸਿੰਘ ਸਾਹਿਬ ਵੱਲੋਂ ਜਗਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਹੋਰ ਪ੍ਰਚਾਰਕਾਂ ਨੂੰ ਵੀ, ਜਿਹੜਾ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਕਿਹਾ ਜਾ
ਚੰਗੀ ਗੱਲ ਹੈ, ਚੰਗੀ ਗੱਲ ਹੈ।
ਉਹ ਆਈ ਵਿੱਚ ਗੱਲ ਥੋੜਾ ਵਿੱਚ।
ਅੱਛਾ, ਇੱਕ ਸਿੰਘ ਸਾਹਿਬ ਢੱਡਰੀਆਂ ਵਾਲੇ ਬਾਰੇ ਤੁਸੀਂ ਸਮਝਦੇ ਹੋ ਕਿ ਉਹਨਾਂ ਨਾਲ ਜਿਹੜਾ ਜੋ ਪੁਰਾਣੇ ਸਮੇਂ 'ਚ ਵਿਤਕਰੇ ਨੂੰ ਖਤਮ ਕਰਨ 'ਚ ਤੁਹਾਡੀ ਨਾਕਾਮਯਾਬੀ ਸੀ, ਤੁਸੀਂ ਵੀ ਜਥੇਦਾਰ ਰਹੇ ਜੀ।
ਦੇਖੋ, ਕਿਸੇ ਕੋਈ ਵਿਤਕਰਾ ਨਹੀਂ, ਅਸੀਂ ਤਾਂ ਇੱਕ ਕਮੇਟੀ ਬਣਾਈ ਸੀ ਔਰ ਵਿਦਵਾਨਾਂ ਦੀ ਕਮੇਟੀ ਸੀ। ਵਿਦਵਾਨਾਂ ਦੀ ਕਮੇਟੀ ਨੇ ਬੜੀ ਸੁਹਿਰਦਤਾ ਦੇ ਨਾਲ ਯਤਨ ਕੀਤਾ ਸੀ ਮਸਲੇ ਨੂੰ ਹੱਲ ਕੀਤਾ ਜਾਵੇ, ਪਰ ਚਲੋ ਜੇ ਉਹ ਨਹੀਂ ਉਸ ਵੇਲੇ ਤਿੰਨ ਮੈਂਬਰੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰ ਸਕੇ ਤੇ ਇਹਦੇ ਵਿੱਚ ਸਾਡਾ ਕੀ ਹੈ ਜੀ।
ਅੱਛਾ, ਨਵੇਂ ਸਿੰਘ ਸਾਹਿਬ ਦੀ ਭੂਮਿਕਾ ਨੂੰ ਕਿਵੇਂ ਦੇਖਦੇ?
ਮੈਂ ਉਹਨਾਂ ਨੂੰ ਵਾਚ ਨਹੀਂ ਕਰਦਾ ਜੀ, ਇਸ ਕਰਕੇ ਮੈਨੂੰ ਕੁਝ ਜਾਣਕਾਰੀ ਨਹੀਂ।
ਸਿੰਘ ਸਾਹਿਬ ਵਾਚ ਕਿਉਂ ਨਹੀਂ ਕਰਦੇ, ਜਦ ਕਿ ਜਥੇਦਾਰ ਨੇ ਸਾਡੇ ਅਕਾਲ ਤਖਤ ਸਾਹਿਬ?
ਨਹੀਂ, ਮੇਰੇ ਕੋਲ ਟਾਈਮ ਹੀ ਨਹੀਂ, ਮੇਰੇ ਕੋਲ ਮੇਰੀਆਂ ਆਪਣੀਆਂ ਸਰਗਰਮੀਆਂ ਜੀ, ਮੈਂ ਆਪਣਾ ਕੰਮ ਕਰਦਾ ਜੀ।
ਸਿੰਘ ਸਾਹਿਬ, ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵਿਧੀ ਵਿਧਾਨ ਬਣਾਉਣ ਦੀ ਗੱਲ ਚੱਲ ਰਹੀ ਸੀ, ਪਰ ਐਸਜੀਪੀਸੀ ਪ੍ਰਧਾਨ ਵੱਲੋਂ ਲਗਾਤਾਰ ਟਾਈਮ ਨੂੰ ਵਧਾਈ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਤਾਂ 2008 ਤੋਂ ਯਤਨ ਹੋ ਰਿਹਾ ਜੀ, ਜਦੋਂ ਤੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਉਹ ਦਿੱਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤਖਤਾਂ ਦੇ ਜਥੇਦਾਰਾਂ ਦੀ ਮਰਿਆਦਾ, ਚੋਣ ਵਿਧੀ, ਬਰਖਾਸਤਗੀ ਦਾ ਵਿਧਾਨ ਜਿਹੜਾ ਬਣਨਾ ਚਾਹੀਦਾ। ਤੇ ਇਹ ਤਾਂ ਪਹਿਲਾਂ ਹੀ ਬਹੁਤ ਲੇਟ ਹੈ ਜੀ, 2008 ਤੋਂ ਲੈ ਕੇ ਹੁਣ 2025 ਆ ਗਿਆ ਜੀ, ਕਿੰਨੇ ਸਾਲ ਹੋ ਗਏ ਜੀ।
ਤੁਸੀਂ ਦਿਓਗੇ ਕੋਈ ਸੁਝਾਅ?
2000 ਦੇ ਵਿੱਚ ਵੇਦਾਂਤੀ ਜੀ ਨੇ ਕਿਹਾ ਸੀ, ਵੇਦਾਂਤੀ
ਤੁਸੀਂ ਕੋਈ ਸੁਝਾਅ ਦਿਓਗੇ?
ਹਾਂਜੀ
ਜੀ ਨੇ ਸੰਨ 2000 ਚ ਕਿਹਾ ਸੀ ਕਿ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਨਿਯਮਤ ਕੀਤਾ ਜਾਏ।
ਹਾਂ ਬਿਲਕੁਲ,
ਉਸ ਤੋਂ ਪਹਿਲਾਂ ਵੀ ਜਥੇਦਾਰ ਨਿਯੁਕਤ ਹੁੰਦੇ ਰਹੇ, ਸੇਵਾ ਮੁਕਤ ਹੁੰਦੇ ਰਹੇ, ਕੀ ਉਦੋਂ ਕੋਈ ਨਿਯਮਬੱਧ ਨਹੀਂ ਸੀ?
ਉਹ ਨਹੀਂ ਸੀ, ਤਾਂ ਹੀ 2008 ਦੇ ਵਿੱਚ ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਨੇ, ਨਹੀਂ 2008 ਦੇ ਵਿੱਚ ਹੁਕਮਨਾਮਾ ਹੋਇਆ ਸੀ ਕਿ ਤਖਤਾਂ ਦੇ ਜਥੇਦਾਰਾਂ ਦਾ ਵਿਧੀ ਵਿਧਾਨ ਜਿਹੜਾ ਉਹ ਬਣਨਾ ਚਾਹੀਦਾ।
ਸੰਨ 2000 'ਚ, 2000।
ਸ਼ਾਇਦ 2002 ਦੇ ਵਿੱਚ, ਮੇਰੇ ਖਿਆਲ 2008 ਦੇ ਵਿੱਚ ਸੀ, ਮੈਂ ਜਦੋਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ, ਦੋ ਵਾਰ ਰਿਮਾਈਂਡਰ ਮੈਂ ਵੀ ਭੇਜੇ ਸੀ ਜੀ। ਉਹ ਔਨ ਰਿਕਾਰਡ ਹੈ ਅਕਾਲ ਤਖਤ ਸਾਹਿਬ ਤੇ, ਵਿਧੀ ਵਿਧਾਨ ਤਾਂ ਬਣਨਾ ਹੀ ਚਾਹੀਦਾ।
ਅੱਛਾ, ਤੁਸੀਂ ਹੁਣ ਕੋਈ ਸੁਝਾਅ ਦਿਓਗੇ ਕਿਉਂਕਿ ਮੁੱਦਾ ਦੁਬਾਰਾ
ਹਾਂ, ਜੇ ਕੋਈ ਪੁੱਛੇਗਾ ਤਾਂ ਦੇਵਾਂਗੇ ਜੀ, ਜ਼ਰੂਰ ਦੇਵਾਂਗੇ ਜੀ, ਕਿਉਂ ਨਹੀਂ ਦੇਵਾਂਗੇ ਜੀ, ਐਜ਼ ਏ ਸਿੱਖ ਸੁਝਾਅ ਦੇਵਾਂਗੇ ਜੀ।
ਅੱਛਾ, ਜਥੇਦਾਰ ਸਾਹਿਬ ਤੋਂ ਹਟਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਕੰਟੈਕਟ ਕੀਤਾ ਗਿਆ?
ਨਹੀਂ, ਕੋਈ ਕੰਟੈਕਟ ਨਹੀਂ।
ਕਾਰਨ?
ਮੈਨੂੰ ਹੁਣ ਕੀ ਪਤਾ ਜੀ ਇਹਦੇ ਬਾਰੇ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਪਤਾ ਜੀ ਕੀ ਹੈ ਜੀ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸ ਸਕਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰੂਲ ਕਰਨ ਵਾਲੇ ਦੱਸ ਸਕਦੇ।
ਤੁਹਾਡੀ ਸੇਵਾਵਾਂ ਠੀਕ ਨਹੀਂ ਸੀ ਇਸ ਕਰਕੇ? ਪਰ ਕਾਰਨ ਕੀ ਹੈ, ਬੀਤੇ ਕੁਝ ਸਮੇਂ 'ਚ ਕਰੇ ਜਿਹੜੇ ਵੀ ਜਥੇਦਾਰ ਸਾਹਿਬ ਰਹੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਪੁੱਛ ਪੜਤਾਲ ਕਿਉਂ ਨਹੀਂ ਹੁੰਦੀ? ਇਹਨੂੰ ਕਿਵੇਂ ਵੇਖਦੇ?
ਇਹ ਤਾਂ ਜਿਹੜੇ ਸਾਡੇ ਜਿਹੜੇ ਮੈਨੇਜਮੈਂਟ ਦੇ ਵਿੱਚ ਉਹੀ ਦੱਸ ਸਕਦੇ ਆ ਬਿਹਤਰ ਜੀ।
ਸਿੰਘ ਸਾਹਿਬ,
ਨਹੀਂ, ਪਰ ਫਿਰ ਵੀ ਸਿੰਘ ਸਾਹਿਬ ਇੱਕ ਬਹੁਤ ਵੱਡੀ ਪੋਸਟ ਹੈ, ਲੋਕੀ ਸਤਿਕਾਰ ਕਰਦੇ ਆ।
ਲੋਕ ਸਤਿਕਾਰ ਕਰਦੇ ਆ, ਸੰਗਤ ਸਤਿਕਾਰ ਕਰਦੀ ਹੈ, ਇਸ ਗੱਲ 'ਚ ਦੋ ਰਾਵਾਂ ਨਹੀਂ। ਪਰ ਕੁਝ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੇ ਇਹ ਅਹੁਦੇ ਜਿਹੜੇ ਆ ਇਹ ਉੱਚੇ ਹੁੰਦੇ ਆ, ਇਹ ਅਹੁਦੇ ਜਿਹੜੇ ਆ ਇਹ ਤਾਕਤਵਰ ਹੁੰਦੇ ਆ, ਤੇ ਸ਼ਾਇਦ ਸਾਡੀਆਂ ਕੁਰਸੀਆਂ ਜਿਹੜੀਆਂ ਉਹ ਸਾਨੂੰ ਨਾ ਮਿਲਣ, ਇਸ ਕਰਕੇ ਉਹ ਕਿਤੇ ਨਾ ਕਿਤੇ ਇਹਨਾਂ ਅਹੁਦਿਆਂ ਦੇ ਨੂੰ ਡਾਊਨ ਕਰਨ ਦਾ ਯਤਨ ਕਰਦੇ ਰਹਿੰਦੇ।
ਵਿਰਸਾ ਸਿੰਘ ਵਲਟੋਹਾ ਬਹੁਤ ਪ੍ਰਚਾਰ ਕਰ ਰਹੇ ਅਕਾਲੀ ਦਲ ਦਾ, ਚਾਹੇ ਉਹ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਨੇ।
ਚਲੋ ਅਧਿਕਾਰ ਹੈ ਜੀ, ਕਰੀ ਜਾਣ ਸਾਨੂੰ।
ਐਸਜੀਪੀਸੀ ਪ੍ਰਧਾਨ ਫ੍ਰੀ ਹੈਂਡ ਕੰਮ ਕਰ ਰਹੀ, ਕੋਈ ਹੈ ਨਹੀਂ ਬਾਦਲ ਪਰਿਵਾਰ ਨੂੰ।
ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਦੱਸ ਸਕਦਾ ਜੀ ਕੋਈ ਫ੍ਰੀ ਹੈਂਡ ਕਰ ਰਹੇ ਜਾਂ ਨਹੀਂ ਕਰ ਰਹੇ, ਮੈਨੂੰ ਤਾਂ ਨਹੀਂ ਕੋਈ ਜਾਣਕਾਰੀ।
ਤੁਹਾਡੀ ਨਜ਼ਰ 'ਚ ਕੀ ਹੈ? ਤੁਹਾਡੀ ਨਜ਼ਰ 'ਚ ਕੀ ਹੈ ਜੀ, ਤੁਹਾਨੂੰ ਕੀ ਲੱਗਦਾ?
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਹੀ ਮੇਰਾ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ। ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਉਹ ਫ੍ਰੀ ਹੈਂਡ ਹੈ ਜਾਂ ਫ੍ਰੀ ਹੈਂਡ ਨਹੀਂ ਹੈ, ਕਿਉਂਕਿ ਉਹ ਅੰਮ੍ਰਿਤਸਰ ਸਾਹਿਬ ਪ੍ਰਧਾਨ ਸਾਹਿਬ ਆਉਂਦੇ ਰਹਿੰਦੇ ਨੇ, ਤੇ ਇਹ ਮੈਨੂੰ ਲੱਗਦਾ ਇੱਕ ਕੁਐਸਚਨ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਤੁਸੀਂ ਫ੍ਰੀ ਹੈਂਡ ਹੋ ਕਿ ਨਹੀਂ ਹੋ।
ਕਿਉਂਕਿ ਤੁਹਾਡੇ ਮਾਮਲੇ ਵੀ ਜੋ ਜਾਂਚ ਕਮੇਟੀ ਬਣਾਈ, ਜਵਾਬ ਨਹੀਂ ਨਾ ਦਿੰਦੇ ਜੀ, ਉਹ ਜਵਾਬ ਨਹੀਂ ਦਿੰਦੇ ਤਾਂ ਹੀ ਪੁੱਛਦੇ।
ਮੈਨੂੰ ਵੀ ਕੋਈ ਜਾਣਕਾਰੀ ਨਹੀਂ ਜੀ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਨੂੰ ਬਚਾਉਣ ਵਾਸਤੇ ਭਾਜਪਾ ਦੇ ਹੱਥੋਂ ਖਾਸ ਕਰਕੇ ਸਿੱਖਾਂ ਨੂੰ ਕੀ ਕਰਨਾ ਪਏਗਾ? ਕਿਤੇ ਗੁਰਦੁਆਰਾ ਸੁਧਾਰ ਲਹਿਰ ਦੀ ਲੋੜ ਦੁਬਾਰਾ ਤਾਂ ਨਹੀਂ ਪਏਗੀ?
ਦੇਖੋ, ਸਿੱਖਾਂ ਦੀਆਂ ਜਿੰਨੀਆਂ ਧਿਰਾਂ ਨੇ
ਸਾਹਮਣੇ।
ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ। ਆਪਣੇ ਛੋਟੇ-ਛੋਟੇ ਮਤਭੇਦ, ਛੋਟੇ-ਛੋਟੇ ਵੱਖਰੇਵੇਂ ਜਿਹੜੇ ਆ ਉਹਨਾਂ ਨੂੰ ਭੁਲਾ ਕੇ। ਮੈਂ ਅੱਗੇ ਵੀ ਇੱਕ ਦਿਨ ਬੋਲਦਿਆਂ ਕਿਹਾ ਸੀਗਾ ਕਿਸੇ ਸਟੇਜ ਤੋਂ,
ਲਗਾਤਾਰ ਧਰਮ ਪਰਿਵਰਤਨ ਕਰਦੇ ਜਾ ਰਹੇ ਨੇ। ਕਿਤੇ ਨਾ ਕਿਤੇ ਤੁਸੀਂ ਧਾਰਮਿਕ ਲੀਡਰਸ਼ਿਪ ਦਾ ਕਸੂਰ ਮੰਨਦੇ ਹੋ?
ਦੇਖੋ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਟੀਵੀ ਚੈਨਲਾਂ ਤੋਂ ਕਥਾ ਚੱਲ ਰਹੀ ਹੈ, ਟੀਵੀ ਚੈਨਲਾਂ ਰਾਹੀਂ ਲਾਈਵ ਕੀਰਤਨ ਪਹੁੰਚ ਰਿਹਾ।